ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੰਜਾਬ ਪੁਲਿਸ ਵੱਲੋਂ ਹੁਣ ਤੱਕ ਵੀਹ ਹਜ਼ਾਰ ਤੋਂ ਵੱਧ ਵੱਡੇ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਚੁੱਕਾ ਹੈ। ਇਸੇ ਦੇ ਚੱਲਦੇ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੰਮ੍ਰਿਤਸਰ ਸਪੈਸ਼ਲ ਸੈੱਲ ਵੱਲੋਂ ਇੱਕ ਆਪਰੇਸ਼ਨ ਦੌਰਾਨ ਅੰਮ੍ਰਿਤਸਰ ਦਿਹਾਤੀ ਅਧੀਨ ਆਉਂਦੇ ਪਿੰਡ ਜਗਦੇਵ ਖੁਰਦ ਤੋਂ ਇੱਕ ਵਿਅਕਤੀ ਨੂੰ ਇੱਕ ਕਿਲੋ ਦੋ ਸੌ ਸਤਾਈ ਗ੍ਰਾਮ Ice Drug ਅਤੇ ਇੱਕ Pistol ਸਮੇਤ ਗ੍ਰਿਫਤਾਰ ਕੀਤਾ। ਡੀਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਸਪੈਸ਼ਲ ਸੈੱਲ ਦੀ ਟੀਮ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਰਵਿੰਦਰ ਸਿੰਘ ਉਰਫ ਵਿੱਕੀ ਵਾਸੀ ਪਿੰਡ ਕੱਕੜ ਥਾਣਾ ਲੋਪੋਕੇ ਅਤੇ ਅਰਮਾਨਦੀਪ ਸਿੰਘ ਵਾਸੀ ਪਿੰਡ ਲੋਧੀ ਗੁੱਜਰ ਥਾਣਾ ਲੋਪੋਕੇ ਪਾਕਿਸਤਾਨੀ ਸਮਗਲਰਾਂ ਦੇ ਸੰਪਰਕ ਵਿੱਚ ਨੇ ਅਤੇ ਉਹਨਾਂ ਦੇ ਕੋਲੋਂ ਭਾਰੀ ਮਾਤਰਾ ਵਿੱਚ ਨਸ਼ੇ ਦੀਆਂ ਖੇਪਾਂ ਮੰਗਵਾ ਕੇ ਪੰਜਾਬ ਵਿੱਚ ਸਪਲਾਈ ਕਰਦੇ ਨੇ, ਜਿਸ ਤੇ ਅੰਮ੍ਰਿਤਸਰ ਸਪੈਸ਼ਲ ਸੈੱਲ ਦੀ ਟੀਮ ਵੱਲੋਂ ਪਿੰਡ ਜਗਦੇਵ ਖੁਰਦ ਦੇ ਨੇੜੇ ਨਾਕਾਬੰਦੀ ਦੌਰਾਨ ਰਵਿੰਦਰ ਸਿੰਘ ਨੂੰ ਕਾਬੂ ਕੀਤਾ। ਗ੍ਰਿਫਤਾਰ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਦੋਸ਼ੀ ਕੋਲੋਂ ਪੁੱਛਗਿੱਛ ਜਾਰੀ ਹੈ ਅਤੇ ਉਸ ਦੇ ਸਾਥੀ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਗ੍ਰਿਫਤਾਰ ਦੋਸ਼ੀ ਦੇ ਫਾਰਵਰਡ ਅਤੇ ਬੈਕਵਰਡ ਲਿੰਕ ਵੀ ਖੰਗਾਲੇ ਜਾ ਰਹੇ ਨੇ। ਕਿਸੇ ਵੀ ਹੋਰ ਵਿਅਕਤੀ ਦੀ ਸ਼ਮੂਲੀਅਤ ਸਾਹਮਣੇ ਆਈ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਆਜ਼ਾਦ ਜੀ ਵੱਲੋਂ ਅ, ਪੰਜਾਬ ਵਿੱਚ ਸ਼ੁਰੂ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ ਤਹਿਤ ਅ, ਮਾਨਯੋਗ ਡੀਆਈਜੀ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਅੰਮ੍ਰਿਤਸਰ ਦਿਹਾਤੀ ਦੀਆਂ ਸਖਤ ਹਦਾਇਤਾਂ ਤਹਿਤ ਅ, ਸਪੈਸ਼ਲ ਸੈੱਲ ਦੇ ਸਬ ਇੰਸਪੈਕਟਰ ਗੁਰਬਖਸ਼ ਸਿੰਘ ਵੱਲੋਂ ਕੱਲ੍ਹ ਪਿੰਡ ਜਗਦੇਵ ਖੁਰਦ ਦੀ ਨਹਿਰ ਤੋਂ ਇੱਕ ਨੌਜਵਾਨ ਨੂੰ ਆਈ ਟਵੰਟੀ ਕਾਰ ਸਮੇਤ ਰੋਕਿਆ ਤੇ ਜੋ ਉਹਨੂੰ ਰੋਕਣ ਤੋਂ ਬਾਅਦ ਉਹਦੀ ਤਲਾਸ਼ੀ ਕੀਤੀ। ਤਲਾਸ਼ੀ ਦੌਰਾਨ ਉਹ ਜੋ ਉਹਨੇ ਆਪਣਾ ਨਾਂ ਜਿਹੜਾ ਰਵਿੰਦਰ ਸਿੰਘ ਵਿੱਕੀ ਸਨ of Satnam Singh ਵਾਸੀ ਕੱਕੜ, ਥਾਣਾ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੱਸਿਆ। ਜੋ ਉਹਦੀ ਤਲਾਸ਼ੀ ਦੌਰਾਨ ਇੱਕ ਕਿਲੋ ਦੋ ਸੌ ਸਤਾਈ ਗ੍ਰਾਮ ਆਈਸ, ਜਿਹੜਾ ਕਿ ਹੈਰਨ ਤੋਂ ਵੀ ਖਤਰਨਾਕ ਨਸ਼ਾ ਆ, ਇਹਦੇ ਤੋਂ ਉੱਪਰ ਦਾ, ਉਹ ਇੱਕ ਕਿਲੋ ਦੋ ਸੌ ਸਤਾਈ ਗ੍ਰਾਮ ਆਈਸ, ਇੱਕ ਗਲੌਕ ਪਿਸਟਲ ਅਤੇ ਇੱਕ ਆਈ ਟਵੰਟੀ ਕਾਰ ਜਿਹੜੀ ਵਿਦਆਊਟ ਨੰਬਰ, ਰੰਗ ਚਿੱਟਾ, ਉਹ ਦੋਸ਼ੀ ਤੋਂ ਬਰਾਮਦ ਕੀਤੀ ਗਈ ਆ। ਦੋਸ਼ੀ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸਤੱਤਰ ਅਧੀਨ ਧਾਰਾ ਇੱਕੀ ਸੀ N D P S act, ਪੱਚੀ ਆਰਮ ਐਕਟ ਥਾਣਾ ਅਜਨਾਲਾ ਵਿੱਚ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕਰ ਲਿਆ। ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕੀਤਾ ਗਿਆ ਜੀ, ਜਿਹੜਾ ਹੁਣ ਦੌਰਾਨੇ ਰਿਮਾਂਡ ਇਹਦਾ ਦੋਸ਼ੀ ਦਾ ਜਿਹੜਾ ਹੈਗਾ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਚੈੱਕ ਕਰਕੇ ਇਹ ਕਿਵੇਂ ਕਿੱਥੋਂ ਆਈ ਆ, ਕਿੱਥੇ ਜਾਣੀ ਸੀ, ਕੌਣ ਕੌਣ ਇਹਦੇ 'ਚ ਸ਼ਾਮਲ ਆ ਇਸ ਮਾਮਲੇ 'ਚ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰਾ ਕਲੀਅਰ ਕਰਾਂਗੇ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਤੇ?
ਪਰ ਬਾਰਡਰ ਏਰੀਏ ਦਾ ਰਹਿਣ ਵਾਲਾ ਕੱਕੜ ਪਿੰਡ ਬਿਲਕੁਲ ਬਾਰਡਰ ਦੇ ਨਾਲ ਆ, ਕੋਈ ਪਾਕਿਸਤਾਨ ਨਾਲ ਲਿੰਕ ਹੋ ਸਕਦੇ ਆ? ਕਿਉਂਕਿ ਇਸ ਤਰ੍ਹਾਂ ਦੀ ਚੀਜ਼ਾਂ ਅਕਸਰ ਪਾਕਿਸਤਾਨ ਤੋਂ ਪਹਿਲਾਂ ਵੀ ਆ ਚੁੱਕੀਆਂ ਨੇ।
ਬਿਲਕੁਲ ਜੀ, ਇਹ ਡਰੋਨ ਦੇ ਨਾਲ ਜਿਹੜੀ ਆ ਉਹ ਸਮਗਲ ਕੀਤੀ ਗਈ ਆਈਸ ਸੀਗੀ, ਕਿਉਂਕਿ ਉਹਦੇ ਅੱਧਾ ਅੱਧਾ ਕਿਲੋ ਦੇ ਜਿਹੜੇ ਵੱਖ-ਵੱਖ ਪੈਕਟ ਸੀਗੇ ਔਰ ਜਿਹੜਾ ਗਲੌਕ ਪਿਸਟਲ ਆ ਇਹ ਵੀ ਜਿਹੜਾ ਵਾ ਪਾਕਿਸਤਾਨ ਤੋਂ ਸਮਗਲ ਕੀਤਾ ਗਿਆ ਤੇ ਜਿਹੜੀ ਹੈ ਇਸੇ ਕਰਕੇ ਅਸੀਂ ਜਿਹੜਾ ਅਦਾਲਤ ਤੋਂ ਇਹਦਾ ਰਿਮਾਂਡ ਹਾਸਲ ਕਰਕੇ ਦੋਸ਼ੀ ਦਾ ਤੇ ਇਹਦੇ ਜਿਹੜਾ ਅਸੀਂ ਅੱਗੇ ਗਾਂਹ ਡੂੰਘਾਈ ਨਾਲ ਪੁੱਛਗਿੱਛ।
ਸਰ, ਪਹਿਲਾਂ ਵੀ ਮਾਮਲਾ ਦਰਜ ਹੈ ਤੇ?
ਇਹਦੇ ਤੇ ਇੱਕ ਪਹਿਲਾਂ ਇਹ 'ਤੇ ਐਫ ਆਈ ਆਰ ਦਰਜ ਆ ਰਵਿੰਦਰ ਸਿੰਘ ਤੇ, ਪਰ ਉਦੋਂ ਨਾਬਾਲਗ ਸੀਗਾ ਤੇ ਉਹ ਨਾਬਾਲਗ ਕਰਕੇ N D P S act ਦੇ ਵਿੱਚ ਇਹਦੀ ਬੇਲ ਹੋ ਗਈ ਸੀ ਤੇ ਹੁਣ ਇਹ ਜਿਹੜਾ ਵਾ ਇਹ ਉੱਨੀ ਸਾਲ ਇਹਦੀ ਉਮਰ ਹੈ ਇਸ ਵਕਤ ਔਰ ਅਸੀਂ ਇਹਦੇ ਕੋਲੋਂ ਇੱਕ ਕਿਲੋ ਦੋ ਸੌ ਸਤਾਈ ਗ੍ਰਾਮ ਜਿਹੜੀ ਆਈਸ ਆ ਇਹਦੇ ਕੋਲ ਰਿਕਵਰ ਕੀਤੀ।
ਸਰ, ਮੈਥਾਮਫੀਟਾਮਾਈਨ ਜਿਹੜੀ ਆ ਉਹ ਰਾਇਲ ਸ਼ਹਿਰਾਂ ਦੇ ਵਿੱਚ ਯੂਜ਼ ਹੁੰਦੀ ਆ, ਬੰਬੇ, ਦਿੱਲੀ, ਚੰਡੀਗੜ੍ਹ, ਬੈਂਗਲੌਰ ਦੇ ਵਿੱਚ ਮਹਿੰਗਾ ਨਸ਼ਾ ਆ, ਤੇ ਲੱਗਦਾ ਕਿ ਇਹ ਅੰਮ੍ਰਿਤਸਰ ਦੇ ਵਿੱਚ ਅ, ਪਾਰਟੀਆਂ ਦੇ ਵਿੱਚ ਯੂਜ਼ ਹੋਣੀ ਸੀ ਜਾਂ ਅੱਗੇ ਕਿਤੇ ਵੱਡੇ ਸ਼ਹਿਰਾਂ ਦੇ ਵਿੱਚ ਆਣੀ?
ਸਰ ਇਹ
ਜਿਹੜਾ ਇਹ ਸਮਗਲਿੰਗ ਹੈ, ਤੁਹਾਨੂੰ ਪਤਾ ਹੈ ਜੀ, ਇਹ ਓਵਰਆਲ ਸਾਰੀ ਦੁਨੀਆ ਦੇ ਵਿੱਚ ਹੀ ਜਾਂਦਾ ਹੈ ਤੇ ਹੋ ਸਕਦਾ ਇਹ ਵੱਡੇ ਸ਼ਹਿਰਾਂ 'ਚ ਅੱਗੇ। ਮੈਂ ਇਸੇ ਕਰਕੇ ਤੁਹਾਨੂੰ ਪਹਿਲਾਂ ਦੱਸ ਚੁੱਕਾ ਵਾਂ ਵੀ ਇਹ ਕਿਵੇਂ, ਕਿੱਥੋਂ ਕਿਵੇਂ ਆਈ ਆ, ਕਿੰਨੇ ਮੰਗਵਾਈ ਆ ਔਰ ਕਿੱਥੇ ਜਾਣੀ ਸੀ। ਇਹ ਸਾਡੀ ਤਫਤੀਸ਼ ਜਿਹੜੀ ਆ ਅੱਗੇ ਜਾਰੀ ਆ ਤੇ ਜੋ ਵੀ ਇਹਦੇ ਤੋਂ ਅਗਾਂਹ ਕਲੀਅਰ ਹੋਏਗਾ ਉਹਦੇ ਬਾਰੇ ਤੁਹਾਨੂੰ ਅਗਾਂਹ ਵਿਸਥਾਰ ਨਾਲ ਦੱਸ ਦਿੱਤਾ।
ਮੋਬਾਈਲ ਫੋਨ ਜਿਹੜਾ ਮਿਲਿਆ, ਲੱਗਦਾ ਉੱਥੋਂ ਰਾਜ਼ ਖੁੱਲ ਜਾਣਗੇ ਇਸ ਸਿਸਟਮ ਨੂੰ?
ਬਿਲਕੁਲ ਜੀ, ਬਿਲਕੁਲ। ਉਹ ਜਿਹੜਾ ਮੋਬਾਈਲ ਫੋਨ ਆ ਉਹ ਵੀ ਅਸੀਂ ਚੈੱਕ ਕਰਾਂਗੇ ਔਰ ਸਾਰਾ ਜਿਹੜਾ ਵਾ ਇਹਨੂੰ ਡੂੰਘਾਈ ਨਾਲ ਅਸੀਂ ਚੈੱਕ ਕਰਾਂਗੇ ਸਾਰਾ।
ਇਹਨਾਂ ਛੋਟੀ ਏਜ ਦੇ ਵਿੱਚ ਇਹਦਾ।
ਪਤਾ ਹੈ ਜੀ, ਬਾਰਡਰ ਏਰੀਏ ਦੇ ਕੁਛ ਪਰਿਵਾਰ ਜਿਹੜੇ ਪੁਰਾਣੇ ਸਮਗਲਰ ਨੇ, ਉਹ ਗਾਂਹ ਦੀ ਗਾਂਹ ਇਹ ਪੀੜ੍ਹੀ ਦਰ ਪੀੜ੍ਹੀ ਆਪਣੇ ਗਾਂਹ ਬੱਚਿਆਂ ਨੂੰ ਵੀ ਇਹਦੇ 'ਚ ਜਿਹੜਾ ਤੋਰ ਰਹੇ ਨੇ। ਤੇ ਇਹਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਵਰਿੰਦਰ ਰਵਿੰਦਰ ਸਿੰਘ ਵਿੱਕੀ ਜਿਹੜਾ ਅਸੀਂ ਅਰੈਸਟ ਕੀਤਾ, ਇਹਦਾ ਚਾਚਾ ਆ ਵਿਕਰਮਜੀਤ ਸਿੰਘ ਕੱਕੜ ਤੋਂ, ਉਹ ਆਲਰੇਡੀ ਪਹਿਲਾਂ ਹੀ ਜਿਹੜਾ ਵਾ ਹੈਰੋਇਨ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਹੈ। ਤੇ ਤੁਹਾਨੂੰ ਪਤਾ ਜਦੋਂ ਗਲਤ ਕੰਮ ਕਰਨ ਵਾਲਾ ਇੱਕ ਬੰਦਾ ਦੂਜੇ ਤੋਂ ਦੂਜੇ 'ਤੇ ਗੱਲ ਜਿਹੜੀ ਹੈ ਇਹ ਜਾਂਦੀ ਹੈ, ਪਰ ਅਸੀਂ ਇਹਨੂੰ ਜਿਹੜਾ ਵਾ ਸਾਡੀ ਟੀਮ ਨੇ ਜਿਹੜਾ ਇਹਨੂੰ ਫੜ ਕੇ ਬਹੁਤ ਵਧੀਆ ਸਫਲਤਾ ਹਾਸਲ ਹੋਈ ਆ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਔਰ ਅੰਮ੍ਰਿਤਸਰ ਦਿਹਾਤੀ ਪੁਲਿਸ ਨਸ਼ਿਆਂ ਖਿਲਾਫ ਇਸੇ ਤਰੀਕੇ ਨਾਲ ਹੀ ਸਖਤੀ ਨਾਲ ਕਾਰਵਾਈ ਕਰਦੀ ਹੈ।